NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਫਤਿਹਗੜ੍ਹ ਚੂੜੀਆਂ ਵਿੱਚ ਹੋਇਆ ਕਵੀ ਦਰਬਾਰ ਅਤੇ ਸਨਮਾਨ ਸਮਾਰੋਹ।
ਦੀ ਪੂਰੀ ਸੰਗਤ ਜਿਹੜੀ ਬੈਠੀ ਹੈ, ਉਸ ਨੂੰ ਫਿਰ ਇੱਕ ਵਾਰੀ ਮੇਰਾ ਆਦਾਬ।
ਠੀਕ ਇਸੇ ਤਰ੍ਹਾਂ ਇਹ ਆਪਣੇ ਦਫ਼ਤਰ ਦੀ ਤੀਜੀ ਮੰਜ਼ਿਲ ਦੇ ਮੇਜ਼ ਦੇ ਪਿੱਛੇ ਬੈਠ ਕੇ ਦੁਨੀਆ ਦੀ ਸਿਆਸਤ ਵਿੱਚ, ਦੁਨੀਆ ਦੇ ਹਰ ਮੁਆਸ਼ਰੇ ਵਿੱਚ ਜੋ ਜਗਤ ਤਮਾਸ਼ਾ ਹੋ ਰਿਹਾ, ਉਹਨੂੰ ਦੇਖਦੇ ਆ।
ਜੀ ਰੋਜੀ ਜੀ, ਅੱਜ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਸਾਹਿਤਕ ਵਿਚਾਰ ਮੰਚ ਤੇ
ਸਾਡੇ ਦੋ ਮੰਚ ਨੇ ਫਤਿਹਗੜ੍ਹ ਚੂੜੀਆਂ ਦੇ, ਇੱਕ ਸਾਹਿਤਕ ਵਿਚਾਰ ਮੰਚ ਤੇ ਜਸਪਾਲ ਹੰਜਰਾ ਮੰਚ, ਜਿਹੜਾ ਕਿ ਹਰ ਸਾਲ ਅੱਗੇ ਪਹਿਲਾਂ ਅਲੱਗ-ਅਲੱਗ ਸਮਾਗਮ ਰਚਾਉਂਦਾ ਹੁੰਦਾ ਸੀ, ਪਰ ਇਸ ਵਾਰ ਅਸੀਂ ਪਹਿਲ ਕਦਮੀ ਕਰਦੇ ਹਾਂ ਤੇ ਸਾਂਝੇ ਤੌਰ ਤੇ ਇੱਕ ਕਵੀ ਦਰਬਾਰ ਤੇ ਸਨਮਾਨ ਸਮਾਰੋਹ ਕਰਵਾਇਆ ਵਾ, ਜਿਹਦੇ ਵਿੱਚ ਭਰਵੀਂ ਜਿਹੜੀ ਇਕੱਠ ਤੁਸੀਂ ਦੇਖਿਆ ਹੀ ਹੈ ਤੇ ਹੁਣ ਕਵੀ ਦਰਬਾਰ ਚੱਲ ਰਿਹਾ। ਤੇ ਬਹੁਤ ਬਹੁਤ ਸ਼ੁਕਰੀਆ ਸਾਰੇ ਜਿਹੜੇ ਵੀ ਇੱਥੇ ਇਕੱਠੇ ਹੋਏ ਆ। ਮੈਂ ਪ੍ਰੈਸ ਦਾ ਵੀ, ਤੁਹਾਡਾ ਵੀ ਸਾਰਾ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਸਾਡੇ ਲਈ ਟਾਈਮ ਕੱਢਿਆ ਤੇ ਸਾਰੇ ਆਏ ਜਿਹੜੇ ਇੱਥੇ ਮਹਿਮਾਨ ਨੇ, ਉਹਨਾਂ ਦਾ ਵੀ ਸ਼ੁਕਰੀਆ।
ਸਾਹਿਤਕ ਵਿਚਾਰ ਮੰਚ ਤੇ ਜਸਪਾਲ ਹੰਜਰਾ ਮੰਚ ਵੱਲੋਂ ਜੋ ਸਮਾਗਮ ਕਰਵਾਇਆ ਗਿਆ, ਉਸ ਵਿੱਚ ਤੁਹਾਡੀ ਅੱਜ ਕਿਤਾਬ ਹੋਂਦ ਦੇ ਅਰਥ ਜਿਹੜੀ ਆ, ਉਹ ਲੋਕ ਅਰਪਣ ਹੋ ਰਹੀ ਹੈ, ਕਿਸ ਤਰ੍ਹਾਂ ਦਾ ਲੱਗ ਰਿਹਾ ਹੈ? ਕਿੰਨੀ ਕੁ ਮਿਹਨਤ ਕਰਨੀ?
ਇਹ ਹੋਂਦ ਦੇ ਅਰਥ ਜੀ ਮੇਰੀ ਮੌਲਿਕ ਦੂਸਰੀ ਕਿਤਾਬ ਹੈ ਤੇ ਮੇਰੇ ਵਾਸਤੇ ਅੱਜ ਬਹੁਤ ਖੁਸ਼ੀ ਦਾ ਅਹਿਮ ਮੌਕਾ ਹੈ। ਤੇ ਕਿਤਾਬ ਦੇ ਰਿਲੀਜ਼ ਸਮਾਰੋਹ 'ਚ ਮੇਰੇ ਬਹੁਤ ਸਾਰੇ ਸਾਹਿਤਕਾਰ ਮਿੱਤਰ ਆਏ ਆ ਔਰ ਹੌਸਲਾ ਅਫਜ਼ਾਈ ਕੀਤੀ ਹੈ। ਇਸ ਕਿਤਾਬ ਦੀ ਵਿੱਚ ਸਭ ਤੋਂ ਵੱਧ ਜਿਹੜਾ ਸਹਿਯੋਗ ਰਿਹਾ ਹੈ, ਉਹ ਮੇਰੇ ਗੁਰੂਵਰ ਡਾਕਟਰ ਸਰਵਣ ਸਿੰਘ ਪਰਦੇਸੀ ਜੀ, ਡਾਕਟਰ ਸਿਕੰਦਰ ਕੰਵਲ, ਹਰਪਾਲ ਨਾਗਰਾ ਜੀ, ਡਾਕਟਰ ਮੋਹਨ ਬੇਗੋਵਾਲ ਹੋਰਾਂ ਦਾ ਔਰ ਛੋਟੇ ਵੀਰ ਰੋਜੀ ਸਿੰਘ ਦਾ ਬਹੁਤ ਸਹਿਯੋਗ ਰਿਹਾ ਜੀ।
ਇਹਦਾ ਅਰਥ ਕੀ ਆ?
ਹੋਂਦ ਦਾ ਅਰਥ ਦਾ ਕੀ ਆਪਾਂ ਮੈਸੇਜ ਕੀ ਜਾਂਦਾ ਹੈ?
ਹੋਂਦ ਦੇ ਅਰਥ ਜਿਹੜੇ ਨੇ, ਅੱਜ ਦੀ ਜ਼ਿੰਦਗੀ ਵਿੱਚ ਜਿਹੜੀ ਬੰਦੇ ਦੀ ਹੋਂਦ ਹੈ, ਜਿਹੜਾ ਉਹਦੀ ਜ਼ਿੰਦਗੀ ਕਿਵੇਂ ਬੰਦਾ ਵਿਚਰ ਰਿਹਾ ਵਾ ਅੱਜ ਦੇ ਔਖੀਆਂ ਘੜੀ ਦੇ ਵੇਲਿਆਂ 'ਚ, ਜਦੋਂ ਜ਼ਿੰਦਗੀ ਬਹੁਤ ਕਠਿਨ ਯੁੱਗ ਚੋਂ, ਦੌਰ ਚੋਂ ਗੁਜ਼ਰ ਰਹੀ ਆ, ਤੇ ਉਹ ਹੋਂਦ ਦੇ ਅਰਥ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਜ਼ਿੰਦਗੀ ਆ ਉਹ ਤੁਰੀ ਰਹਿੰਦੀ ਹੈ, ਉਹਨੂੰ ਭਾਵੇਂ ਕਿੰਨੀਆਂ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ। ਇਸ ਕਿਤਾਬ 'ਚ ਉਸ ਵਿਚਾਰ ਨੂੰ ਅਪਣਾਇਆ ਗਿਆ ਹੈ।
ਕਿਸ ਤਰ੍ਹਾਂ ਦਾ ਮਹਿਸੂਸ
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ, ਬੜੇ।
ਮਿਹਨਤ, ਕਿਉਂਕਿ ਇੱਕ ਕਿਤਾਬ ਨੂੰ ਕੰਪਲੀਟ ਕਰਨ 'ਚ ਕਾਫੀ ਮਿਹਨਤ ਕਰਨ ਲੱਗਣੀ ਪੈਂਦੀ ਹੈ, ਕਾਫੀ ਕੁਝ ਸੋਚ ਵਿਚਾਰ ਕੇ, ਮਿਹਨਤ ਕਰਕੇ ਕਿਤਾਬ ਜਿਹੜੀ ਆ ਉਹ ਆਪਾਂ ਕੰਪਲੀਟ ਕਰਦੇ ਹਾਂ।
ਹਾਂਜੀ, ਅਸਲ 'ਚ ਕਿਤਾਬ ਜਿਹੜੀ ਹੈ ਨਾ, ਕਿਸੇ ਵੀ ਲੇਖਕ ਵਾਸਤੇ ਇੱਕ ਬਹੁਤ ਵੱਡਾ ਖੁਸ਼ੀ ਦਾ ਪਲ ਹੁੰਦਾ ਔਰ ਕਿਤਾਬ ਦਾ ਆਉਣਾ ਲੇਖਕ ਦੀ ਵਾਸਤੇ ਇੱਕ ਅਪਾਰ ਖੁਸ਼ੀ ਵਾਲੀ ਗੱਲ ਹੁੰਦੀ ਹੈ। ਤੇ ਮੈਨੂੰ ਵੀ ਇਸ ਗੱਲ ਦੀ ਬੜੀ ਖੁਸ਼ੀ ਹੋ ਰਹੀ ਹੈ ਕਿ ਮੇਰੀ ਕਿਤਾਬ ਦਾ ਅੱਜ ਜਿਹੜਾ ਉਹ ਰਿਲੀਜ਼ ਸਮਾਰੋਹ ਹੋ ਰਿਹਾ ਹੈ।
ਰਾਣਾ ਸਾਹਿਬ, ਜਸਪਾਲ ਹੰਜਰਾ ਤੇ ਗੁਰਦਿਆਲ ਸਿੰਘ ਫੁੱਲ ਤੁਹਾਡੇ ਪਰਮ ਮਿੱਤਰ ਸਨ, ਕਾਫੀ ਲੰਬੇ ਸਨ, ਜੋ ਇਸ ਦੁਨੀਆ ਵਿੱਚ ਨਹੀਂ ਹੈ। ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਵਿਸ਼ੇਸ਼ ਸਨਮਾਨ ਲਈ ਅੱਜ ਸਮਾਗਮ ਕਰਵਾਇਆ ਜਾ ਰਿਹਾ। ਰਾਜਪਾਲ ਦੀ ਵੀ ਕਿਤਾਬ ਜਿਹੜੀ ਹੈ ਲੋਕ ਅਰਪਣ ਹੋ ਰਹੀ ਹੈ, ਕਿ ਇਹਨੂੰ ਸਾਰੇ ਨੂੰ ਕਿਵੇਂ?
ਅਸੀਂ ਜਸਪਾਲ ਸਿੰਘ ਹੰਜਰਾ ਸਾਡੇ ਬੜੇ ਵਧੀਆ ਮਿੱਤਰ ਸੀਗੇ। ਉਹਨਾਂ ਦੀ ਯਾਦ ਦੇ ਵਿੱਚ, ਉਹ ਬਦਕਿਸਮਤੀ ਵੀ ਉਹਨਾਂ ਛੇਤੀ ਸਾਡੇ ਕੋਲੋਂ ਵਿਛੋੜਾ ਦੇ ਗਏ। ਉਹਨਾਂ ਦੀ ਯਾਦ 'ਚ ਅਸੀਂ ਜਸਪਾਲ ਹੰਜਰਾ ਸਾਹਿਤਕ ਮੰਚ ਬਣਾਇਆ ਤੇ ਉਹਨਾਂ ਨੂੰ ਯਾਦ ਕਰ ਲਈਦਾ ਹੈ। ਤੇ ਇਹਨਾਂ ਦੀ ਕਿਤਾਬ ਹੋਂਦ ਦੇ ਅਰਥ ਤੋਂ ਪਹਿਲਾਂ ਇਹ ਕਾਲਜ ਪੜ੍ਹਦਿਆਂ ਹੀ ਲਿਖਣ ਪੜ੍ਹਨ ਦੀ ਇਹਨਾਂ ਨੂੰ ਚੇਟਕ ਲੱਗ ਗਈ। 88 ਦੇ ਵਿੱਚ, 1988 'ਚ ਇਹਨਾਂ ਦੀ ਪਹਿਲੀ ਗੀਤਾਂ ਦੀ ਕਿਤਾਬ ਆਈ। ਉਸ ਤੋਂ ਬਾਅਦ ਲਗਾਤਾਰ ਇਹ ਲਿਖਦੇ ਰਹੇ, ਪਰ ਕਿਤਾਬ ਛਾਪਣ ਤੋਂ ਅਵੇਸਲੇ ਰਹੇ। ਇਹਨਾਂ ਨੇ ਬਹੁਤ ਇਹਦੇ ਵਿੱਚ ਵਧੀਆ ਸਮਾਜਿਕ ਤੇ ਸੰਘਰਸ਼ ਵਾਲੀਆਂ ਜਿਹੜੀਆਂ ਨੇ ਉਹ ਜਿੱਥੇ ਕਵਿਤਾਵਾਂ ਪਿਆਰ ਵਾਲੀਆਂ ਲਿਖੀਆਂ ਨੇ। ਮੈਂ ਹੋਂਦ ਦੇ ਅਰਥ ਜਿਹੜੀ ਆ ਸਾਹਮਣੇ ਆਈ ਆ, ਇਹਨਾਂ ਨੇ ਹੋਂਦ ਦੇ ਅਰਥ ਦੇ ਵਿੱਚ ਇਹ ਦਰਸਾਉਣ ਦੀ ਕੋਸ਼ਿਸ਼ ਕੀਤੀ ਆ ਵੀ ਮਨੁੱਖ ਦੀ ਹੋਂਦ ਉਹਦੀ ਧਰਮ, ਜਾਤ ਜਾਂ ਪਛਾਣ ਪੱਤਰ ਹੀ ਨਹੀਂ ਹੁੰਦਾ, ਉਹਦੇ ਮੌਕੇ ਦੀਆਂ ਜ਼ਾਲਮ ਸਰਕਾਰਾਂ ਦੇ ਖਿਲਾਫ ਲੜੇ ਸੰਘਰਸ਼ ਤੇ ਮਨੁੱਖਤਾਵਾਦੀ ਤੇ ਮੁਹੱਬਤ ਤੇ ਸਮਾਜਿਕ ਤੌਰ ਤੇ ਵਿਚਰ ਰਹੇ ਜਿਹੜੇ ਆ ਮਨੁੱਖ ਦਾ ਉਹ ਕਿਵੇਂ ਆ, ਉਹ ਉਹਦੀ ਹੋਂਦ ਜਿਹੜੀ ਅਸਲੀ ਪ੍ਰਗਟ ਕਰਦੀ ਆ। ਮੈਂ ਇਹਨਾਂ ਨੂੰ ਅੱਜ ਇਸ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ।
ਸਾਹਿਤਿਕ ਵਿਚਾਰ ਮੰਚ ਅਤੇ ਜਸਪਾਲ ਹੰਜਰਾ ਮੰਚ, ਸਾਹਿਤਿਕ ਮੰਚ ਵੱਲੋਂ ਜੋ ਸਮਾਗਮ ਕਰਵਾਇਆ ਗਿਆ, ਉਸ ਵਿੱਚ ਸਰਦਾਰ ਗੁਰਦਿਆਲ ਸਿੰਘ ਫੁੱਲ ਜੋ ਕਿ ਉੱਘੇ ਪੱਤਰਕਾਰ ਸਨ, ਕਵੀ ਸਨ, ਲੇਖਕ ਸਨ, ਜਸਪਾਲ ਸਿੰਘ ਹੰਜਰਾ ਅਵਾਰਡ ਤੇ ਫੁੱਲ ਸਾਹਿਬ ਨੂੰ ਵੀ ਬਲਵਿੰਦਰ ਸਿੰਘ ਪ੍ਰੈਨਵਲ ਦੇ ਅਵਾਰਡ ਨਾਲ ਸਨਮਾਨਿਤ ਕੀਤਾ ਜਾ ਰਿਹਾ। ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਜੀ, ਕਿਉਂਕਿ ਸਰਦਾਰ ਗੁਰਦਿਆਲ ਸਿੰਘ ਫੁੱਲ ਸਾਡੇ ਸੀਨੀਅਰ ਸੀਗੇ, ਸਾਡੇ ਅੰਕਲ ਸੀਗੇ।
ਬਹੁਤ ਵਧੀਆ ਪੱਤਰਕਾਰ ਸੀਗੇ, ਲੇਖਕ ਸੀਗੇ ਤੇ ਅਸੀਂ ਛੋਟੇ ਹੁੰਦਿਆਂ ਤੋਂ ਹੀ ਉਹਨਾਂ ਕੋਲ ਬਹੁਤ ਕੁਝ ਸਿੱਖਿਆ। ਸਾਡੇ ਮਨ 'ਚ ਇੱਕ ਸੀਗਾ, ਚਾਅ ਸੀਗਾ ਕਿ ਅਸੀਂ ਉਹਨਾਂ ਦੇ ਨਾਂ ਤੇ ਇੱਕ ਅਵਾਰਡ ਸ਼ੁਰੂ ਕਰੀਏ। ਸੋ ਸਾਹਿਤਕ ਵਿਚਾਰ ਮੰਚ ਤੋਂ ਅਸੀਂ ਜਿਹੜੇ ਅਵਾਰਡ ਦਿੰਦੇ ਆ, ਇਹ ਕਈ ਸਾਲਾਂ ਤੋਂ ਕਰ ਰਹੇ ਆ। ਉਹਦੇ ਵਿੱਚ ਬੜੀਆਂ ਮਹਾਨ ਸ਼ਖਸੀਅਤਾਂ ਦੀ ਅਸੀਂ ਚੋਣ ਕਰਦੇ ਆ। ਅਸੀਂ ਉਹਦੇ ਵਿੱਚ ਜਿਵੇਂ ਆਪਣਾ ਪਾਤਰ ਸਾਹਿਬ ਨੂੰ ਵੀ ਦੇ ਚੁੱਕੇ ਆ ਤੇ ਇਹ ਇਸ ਵਾਰੀ ਬਲਵਿੰਦਰ ਸਿੰਘ ਪੜੈਨ ਹੋਣਾਂ ਨੂੰ ਦੇ ਰਹੇ ਆ। ਅਸੀਂ ਬਹੁਤ ਮਾਣ ਮਹਿਸੂਸ ਕਰਦੇ ਆ ਤੇ ਇਹ ਇਦਾਂ ਹੀ ਜਾਰੀ ਰਹੇਗਾ।
ਹਾਂਜੀ, ਸਾਡੇ ਨਾਲ ਗੁਰਦਿਆਲ ਸਿੰਘ ਦੇ ਬੇਟੇ ਜੋ ਮਨਿੰਦਰਜੀਤ ਸਿੰਘ ਫੁੱਲ, ਜੋ ਇਹ ਵੀ ਪੱਤਰਕਾਰ ਨੇ, ਕਾਫੀ ਇਹਨਾਂ ਦਾ ਇਲਾਕੇ 'ਚ ਨਾਮ ਹੈ, ਇਹ ਆਪਣਾ ਅੱਜ ਸਮਾਗਮ 'ਚ ਪਹੁੰਚੇ ਪਰਿਵਾਰ ਨਾਲ। ਹਾਂਜੀ।
ਮੈਂ ਸਾਹਿਤਕ ਵਿਚਾਰ ਮੰਚ ਤੇ ਜਸਪਾਲ ਹੰਜਰਾ ਮੰਚ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਹੜੇ ਮੇਰੇ ਪਿਤਾ ਜੀ ਦੀ ਯਾਦ ਨੂੰ ਹਰ ਸਾਲ ਤਾਜ਼ਾ ਕਰਦੇ ਆ। ਉਹ ਸਾਡੇ ਪਰਿਵਾਰ ਨੂੰ ਨਾਲ ਲੈ ਕੇ ਸਰਦਾਰ ਗੁਰਦਿਆਲ ਸਿੰਘ ਫੁੱਲ, ਮੇਰੇ ਪਿਤਾ ਜੀ ਦਾ ਅਵਾਰਡ ਜਿਹੜਾ ਵਧੀਆ ਵਧੀਆ ਇਨਸਾਨਾਂ ਨੂੰ ਦਿੰਦੇ ਨੇ। ਮੈਂ ਮੰਚ ਦਾ ਦਿਲੋਂ ਧੰਨਵਾਦ ਕਰਦਾ ਹਾਂ।
ਜਸਪਾਲ ਸਿੰਘ ਹੰਜਰਾ ਸਾਹਿਤਕ ਮੰਚ, ਜੋ ਕਿ ਮੇਰੇ ਫਾਦਰ ਸਾਹਿਬ ਦੇ ਨਾਮ ਤੇ ਬਣਾਇਆ ਗਿਆ ਹੈ, ਮੈਂ ਪੂਰੇ ਪਰਿਵਾਰ ਵੱਲੋਂ ਤੇ ਆਪਣੇ ਫਾਦਰ ਸਾਹਿਬ ਦੇ ਸਾਰੇ ਸੰਗੀ ਸਾਥੀਆਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਹਰ ਸਾਲ ਕਿਸੇ ਮਹਾਨ ਸ਼ਖਸੀਅਤ ਦਾ ਉਹਨਾਂ ਦੇ ਨਾਮ ਤੇ ਸਨਮਾਨ ਕੀਤਾ ਜਾਂਦਾ ਹੈ। ਤੇ ਮੈਂ ਵਡਭਾਗਾ ਮਹਿਸੂਸ ਕਰਦਾ ਵਾਂ ਕਿਉਂਕਿ ਉਹ ਸੀ ਸੂਰਜ, ਮੈਂ ਹਾਂ ਦੀਵਾ। ਉਹਨਾਂ ਦੀ ਮੈਂ ਰੀਸ ਨਹੀਂ ਕਰ ਸਕਦਾ, ਪਰ ਫਿਰ ਵੀ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਹਰ ਸਾਲ ਉਹਨਾਂ ਦੇ ਨਾਂ ਤੇ ਪ੍ਰੋਗਰਾਮ ਕਰਾਉਂਦੇ ਹੋ। ਤਹਿ ਦਿਲੋਂ ਧੰਨਵਾਦੀ ਹਾਂ। ਧੰਨਵਾਦ।